ਮੈਨੂੰ ਮਿਸੰਡੀ ਰਿਪੋਰਟ ਕਿ ਗੁਰੂ ਮਹਾਰਾਜੀ ਨੇ ਹਰ ਅੰਤ ਵਿੱਚ ਨਾ ਬੋਲਣ ਦੇ ਸਮਰੱਥ ਅਸਿਸਮ ਕਿਵਾ ਜੋ ਜੀ ਦਾ ਤਸਾਹ ਵਾਈ ਇੱਕ ਲੜਕੀ ਦੀ ਆਵਾਜ਼ ਅਚਾਨਕ ਬੰਦ ਹੋ ਗਈ ਸੀ ਅਤੇ ਉਸ ਦੇ ਪਰਿਵਾਰ ਵਾਲਿਆਂ ਨੇ ਕਈ ਡਾਕਟਰਾਂ ਕੋਲ ਆਵਾਜ਼ ਵਾਪਸ ਲਿਆਉਣ ਦੀ ਕੋਸ਼ਿਸ਼ ਕੀਤੀ ਪਰ ਉਸ ਦੀ ਆਵਾਜ਼ ਵਾਪਸ ਨਾ ਆਈ ਡਾਕਟਰਾਂ ਨੂੰ ਵੀ ਸਮੱਸਿਆ ਦੀ ਸਮਝ ਨਾ ਆਈ ਲੜਕੀ ਦੇ ਪਰਿਵਾਰ ਨੇ ਲੜਕੀ ਦੇ ਪਰਿਵਾਰ ਦੇ ਹੌਸਲੇ ਹਾਰ ਗਏ ਅਤੇ ਉਹਨਾਂ ਨੇ ਦਰਬਾਰ ਸਾਹਿਬ ਮੱਥਾ ਟੇਕਿਆ ਤੇ ਇਸ ਤੋਂ ਬਾਅਦ ਇੱਕ ਚਮਤਕਾਰ ਹੋਇਆ ਕੁੜੀ ਦੀ ਆਵਾਜ਼ ਵਾਪਸ ਆ ਗਈ ਪਰਿਵਾਰ ਵਾਲੇ ਹੈਰਾਨ ਰਹਿ ਗਏ ਤੇ ਚਮਤਕਾਰ ਦੇਖ ਕੇ ਪਰਿਵਾਰ ਨੇ ਮੱਥਾ ਟੇਕਿਆ ਤੇ ਮਲੇਰਕੋਟਲਾ ਦੀ ਗੁਰਦੁਆਰਾ ਹਾਕਾ ਨਾਰਾ ਵਿੱਚ ਮੁੜ ਸ਼ੁਕਰਾਨਾ ਕੀਤਾ ਜੋ ਅੱਜ ਸਾਰਾ ਪਰਿਵਾਰ ਇੱਥੇ ਇਕੱਤਰ ਹੋਇਆ ਸਾਡਾ ਆਪਣੀ ਪਰਿਵਾਰ ਹੈ ਸਰਦਾਰ ਨਿਰਮਲ ਸਿੰਘ ਜੀ ਜੋ ਕਿ ਪੁਲਿਸ ਦੇ ਵਿੱਚੋਂ ਮੁਲਾਜ਼ਮਸਾਨ ਰਿਟਾਇਰ ਹੋਏ ਹਨ ਉਹਨਾਂ ਦੇ ਭਰਾ ਸਰਦਾਰ ਗੁਰਮੀਤ ਸਿੰਘ ਜੀ ਅੱਜਕੱਲ੍ਹ ਥਾਣਾ ਅਹਿਮਦਗੜ ਥਾਣੇ ਦੇ ਅੰਦਰ ਜੋ ਮੁਲਾਜ਼ਮ ਹਨ ਸੇਵਾ ਨਿਭਾ ਰਹੇ ਹਨ ਚੰਤਾਨਗਰ ਟਰੱਕ ਜੁਨੀਅਨ ਦੇ ਨੇੜੇ ਇਹ ਮਹੱਲਾ ਹੈ ਉੱਥੇ ਦੇ ਵਸਨੀਕ ਹਨ ਅਚਾਨਕ ਕੀ ਹੋਇਆ 14 ਫਰਵਰੀ ਵਾਲੇ ਦਿਨ 2024 14 ਫਰਵਰੀ ਸਾਡੀ ਨੌਜਵਾਨਤੀ ਬੇਟੀ ਲਾਪ੍ਰੀਤ ਕੌਰ ਜੋ ਕਿ ਬੀਐਸਸੀ ਨਰਸਿੰਗ ਦੇ ਦੀ ਪੜ੍ਹਾਈ ਜਿਸ ਨੇ ਕੀਤੀ ਹੋਈ ਹੈ ਜਦੋਂ ਸਵੇਰ ਦੇ ਸਮੇਂ ਉੱઠી ਤਾਂ ਇਹਦੀ ਅਚਾਨਕ ਆਵਾਜ਼ ਬੰਦ ਹੋ ਗਈ ਪੰਜਾਬ ਪਰਿਵਾਰ ਦੇ ਦੱਸਣ ਅਨੁਸਾਰ ਇਹ ਆਵਾਜ਼ ਬੰਦ ਹੋਈ ਤੇ ਪਰਿਵਾਰ ਬੜਾ ਸਦਮੇ ਵਿੱਚ ਪਹੁੰਚਿਆ ਇੱਕ ਨੌਜਵਾਨ ਬੱਚੀ ਜਿਹਦੇ ਨਾਲ ਪਹਿਲਾਂ ਇਸ ਤਰ੍ਹਾਂ ਦੀ ਕਦੇ ਕੋਈ ਤਕਲੀਫ ਨਹੀਂ ਸੀ ਅਚਾਨਕ ਆਵਾਜ਼ ਦਾ ਬੰਦ ਹੋ ਜਾਣਾ ਬਹੁਤ ਵੱਡੀ ਗੱਲ ਸੀ ਆਪਣੇ ਵੱਲੋਂ ਬੋਲਣ ਦਾ ਯਤਨ ਕਰਦੀ ਪਰ ਆਵਾਜ਼ ਨਹੀਂ ਸੀ ਨਿਕਲਦੀ ਇਹਨਾਂ ਨੇ ਉਸੇ ਸਮੇਂ ਡਾਕਟਰਾਂ ਕੋਲ ਜਾਣਾ ਸ਼ੁਰੂ ਕੀਤਾ ਜਿੱਥੋਂ ਜਿੱਥੋਂ ਤੱਕ ਬਾਹਰ ਚੱਲੀ ਚਾਹੇ ਉਹ ਲੁਧਿਆਣੇ ਗਏ ਪਟਿਆਲੇ ਚੰਡੀਗੜ੍ਹ ਗਏ ਇਹਨਾਂ ਨੇ ਆਪਣੇ ਵੱਲੋਂ ਪੂਰਾ ਯਤਨ ਕੀਤਾ ਪਰ ਡਾਕਟਰਾਂ ਨੇ ਹੌਸਲਾ ਦਿੱਤਾ ਪਰ ਚਲੋ ਜਿਹੜੀ ਆਵਾਜ਼ ਅਨੇਕਾਂ ਯਤਨ ਕਰਨ ਦੇ ਨਾਲ ਇਹ ਆ ਨਾ ਸਕੀ ਅਚਾਨਕ ਇਹਨਾਂ ਨੇ ਸੁਣਿਆ ਸੀ ਕਿਉਂਕਿ ਅਸਲ ਸੋਸ਼ਲ ਮੀਡੀਆ ਤੇ ਗੱਲਾਂ ਚੱਲਦੀਆਂ ਵੀ ਗੁਰੂ ਰਾਮਦਾਸ ਜੀ ਮਹਾਰਾਜ ਜੀ ਦੇ ਘਰ ਇੱਥੋਂ ਬਹੁਤ ਐਸੇ ਜੋ ਮਰੀਜ਼ਾਂ ਠੀਕ ਹੋਏ ਹਨ ਤੇ ਇਹ ਪਰਿਵਾਰ 24 ਤਰੀਕ ਨੂੰ 24 3 2024 ਨੂੰ ਇਹ ਸਤਖੰਡ ਸ੍ਰੀ ਹਰਮੰਦਰ ਸਾਹਿਬ ਗਿਆ ਬਹੁਤ ਲੰਮੀਆਂ ਲੈਣਾ ਸਨ ਉਥੇ ਪਰਿਵਾਰ ਦੇ ਦਸਨ ਅਨੁਸਾਰ ਬੜੀ ਸਰਦਾ ਤੇ ਭਾਵਨਾ ਦੇ ਨਾਲ ਲਗਭਗ 2 ਤੋਂ 3 ਘੰਟੇ ਦਾ ਸਮਾਂ ਲੱਗਿਆ ਲੈਣ ਵਿੱਚ ਲਾ ਕੇ ਮੱਥਾ ਟੇਕਣ ਵਾਸਤੇ ਸਤਖੰਡ ਸ੍ਰੀ ਹਰਮੰਦਰ ਸਾਹਿਬ ਜਾ ਕੇ ਸਾਰੇ ਪਰਿਵਾਰ ਨੇ ਅਰਦਾਸ ਕੀਤੀ ਬੱਚੀ ਸਮੇਤ ਔਰ ਮਾਹਰਾ ਜੀ ਦੀ ਐਸੀ ਕੜਾ ਵਾਪਰੀ ਉਹ ਅਰਦਾਸ ਕਰਨ ਤੋਂ ਬਾਅਦ ਕੜਾ ਪ੍ਰਸਾਦੀਆਂ ਦੇਗਾ ਤੋਂ ਉਪਰੰਤ ਜਦੋਂ ਗੇਟ ਤੋਂ ਬਾਹਰ ਨਿਕਲੀ ਤਾਂ ਬੱਚੀ ਦੀ ਆਵਾਜ਼ ਵਾਪਸ ਆਈ ਤੇ ਬੱਚੀ ਬੋਲਣ ਲੱਗ ਪਈ ਇਹ ਮੇਰੇ ਗੁਰੂ ਰਾਮਦਾਸ ਮਹਾਰਾਜ ਜੀ ਦੇ ਘਰ ਦੀ ਵਡਿਆਈ ਹੈ ਜਿਸ ਸਮੇਂ ਜਿਸ ਤਰੀਕੇ ਦੇ ਨਾਲ ਉਹਨੇ ਦੇਣੀ ਹੈ ਤੇ ਅੱਜ ਇਹ ਸਾਰਾ ਪਰਿਵਾਰ ਸਰਦਾਰ ਗੁਰਮੀਤ ਸਿੰਘ ਜੀ ਸਰਦਾਰ ਨਿਰਮਲ ਸਿੰਘ ਮੈਨੂੰ 30 ਸਾਲ ਇੱਥੇ ਗੁਰਦਾਰਾ ਸਾਹਿਬ ਸੇਵਾ ਨਿਭਾਉਂਦਿਆਂ ਗੁਰਦੁਆਰਾ ਹਾਂ ਦਾ ਨਾਰਾ ਸਾਹਿਬ ਲੰਮੇ ਸਮੇਂ ਤੋਂ ਮੈਂ ਸੇਵਾ ਨਿਭਾ ਰਿਹਾ ਹਾਂ ਇਹ ਪਰਿਵਾਰ ਗੁਰੂ ਘਰ ਤੇ ਅਥਾ ਸਰਦਾ ਰੱਖਦਾ ਤੇ ਅੱਜ ਇਸ ਪਰਿਵਾਰ ਵੱਲੋਂ ਇਸੇ ਸੁਕਰਾਨੇ ਦੇ ਤਹਿਤ ਜਿੱਥੇ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਕਰਵਾਏ ਗਏ ਕੀਰਤਨ ਦੀ ਸੇਵਾ ਹੋਈ ਮਹਾਰਾਜ ਜੀ ਦਾ ਸ਼ੁਕਰਾਨਾ ਕੀਤਾ ਲੰਗਰਾਂ ਦੀ ਸੇਵਾ ਦੋਸਤ ਰਿਸ਼ਤੇਦਾਰ ਮਿੱਤਰ ਇਕੱਠੇ ਹੋਏ ਹਨ ਤੇ ਉੱਥੇ ਅਸੀਂ ਗੁਰੂ ਮਹਾਰਾਜ ਜੀ ਤੇ ਸਾਡਾ ਹੋਰ ਵੀ ਭਰੋਸਾ ਵਧਿਆ ਬਿਸਕੋ ਸਥਾਨ ਬਾਰੇ ਜਿੱਥੇ ਸਭੇ ਥਾਮ ਨਹੀਂ ਤੁਦ ਜਿਆ ਵੱਧੋ ਪਰਖ ਬਿਦਾਤੇ ਤਾ ਤੂ ਸੋਇਆ ਉਸ ਗੁਰੂ ਰਾਮਦਾਸ ਜੀ ਦੇ ਮਹਾਰਾਜ ਜੀ ਦੇ ਘਰੋਂ ਇਹ ਸਭ ਕੁਝ ਵਾਪਰਿਆ ਅੱਜ ਇਹ ਪਰਿਵਾਰ ਉਹ ਬੱਚੀ ਸਾਡੇ ਵਿਚਕਾਰ ਮੌਜੂਦ ਹੈ ਕੁਝ ਵੀ ਨਹੀਂ ਬਸ ਸੁਬਾਹ ਤੋਂ ਉੱਠੀ ਉਹਨਾਂ ਦਾ ਆਜ ਨਹੀਂ ਸੀ 14 ਫਰਵਰੀ ਤੋਂ ਲੈ ਕੇ ਹੁਣ ਤੱਕ 24 ਤਰੀਕ ਤੱਕ ਡਾਕਟਰ ਅੰਗਲ ਬਹੁਤ ਕੋਈ ਇਕੱਠ ਕਹਿੰਦਾ ਸੀ ਕੋਈ ਕੁਝ ਕਹਿੰਦਾ ਸੀ ਵੀ ਟੈਨਸ਼ਨ ਕਰਕੇ ਆਵਾਜ਼ ਬੰਦਦਾ ਕੋਈ ਕੁਝ ਕਰਦੇ ਸੀ ਕਿ ਸਾਡੀ 5 6 5 6 ਬਰਾਮਾਂ ਦੀ ਕੁ ਬੇਟੀ ਬਹੁਤ ਜ਼ਿਆਦਾ ਬੱਚ ਪਰਮਾਤਮਾ ਨੇ ਸੁਖਰੇ ਯਾਰ ਕਰ ਦਿੱਤਾ ਸੀ ਠੀਕ ਹਾਂਜੀ ਬਹੁਤ ਜ਼ਿਆਦਾ ਕੋਈ ਡਾਕਟਰ ਕੋਦੇ ਕਿਸੇ ਕੋਲੇ ਕਦੇ ਕਿਸੇ ਕੋਲੇ ਪਰਮਾਤਮਾ ਨੇ ਬਲਕਿ ਠੀਕ ਸ਼ੁਕਰਾਨਾ ਜਾਈਏ ਪਰਮਾਤਮਾ ਦਾ ਸ਼ੁਕਰ ਕਰਦੇ ਸਾਡੀ ਬੇਟੀ ਠੀਕ ਹੋ ਗਈ ਹੈ ਦਰਪਾਤ ਸਾਬ ਜਾ ਕੇ ਹਾਂਜੀ ਬਹੁਤ ਪੰਜ ਡਾਕਟਰ ਨੂੰ ਦਿਖਾਇਆ ਸਾਰੇ ਡਾਕਟਰਾਂ ਤੋਂ ਹੋ ਚੁੱਕੇ ਸੀ ਕੋਈ ਕੁਝ ਕਹਿੰਦਾ ਸੀ ਕੋਈ ਕੁਝ ਕਹਿੰਦਾ ਸੀ ਬਸ ਅੰਨ ਪਰਮਾਤਮਾ ਤੇ ਪ੍ਰਭੂ ਸਾਹਿਬ ਨੇ ਠੀਕ ਕੀਤਾ ਬਹੁਤ ਖੁਸ਼ੀ ਹਾਂ